ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਜਿਸ ਦੋਸ਼ ਦੇ ਵਿੱਚ ਫਾਂਸੀ ਦਿੱਤੀ ਗਈ ਸੀ, ਉਸ ਨੂੰ ਲੈ ਕੇ ਪਾਕਿਸਤਾਨ ਦੇ ਵਿੱਚ ਇੱਕ ਕਾਨੂੰਨੀ ਲੜਾਈ ਚੱਲ ਰਹੀ ਹੈ। ਉਹ ਲੜਾਈ ਜਿਹੜੀ ਹੈ ਉਹ ਲੜੀ ਜਾ ਰਹੀ ਹੈ Shaheed Bhagat Singh ਮੈਮੋਰੀਅਲ ਫਾਊਂਡੇਸ਼ਨ ਵੱਲੋਂ, ਜੋ ਕਿ ਲਾਹੌਰ ਦੇ ਵਿੱਚ ਹੈ। ਔਰ ਇਸ ਲੜਾਈ ਨੂੰ ਜਿਹੜੀ ਕਾਨੂੰਨੀ ਤੌਰ ਤੇ ਲੜ ਰਹੇ ਨੇ, ਉਹ ਨੇ ਇਮਤਿਆਜ਼ ਰਸ਼ੀਦ ਕੁਰੈਸ਼ੀ, ਜੋ ਕਿ ਅੱਜਕੱਲ੍ਹ ਭਾਰਤ ਆਏ ਹੋਏ ਨੇ ਔਰ ਚੰਡੀਗੜ੍ਹ ਦੇ ਵਿੱਚ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਮਤਿਆਜ਼ ਸਾਹਿਬ, ਭਗਤ ਸਿੰਘ ਨੂੰ ਲੈ ਕੇ ਇਹ ਦਾਅਵਾ ਕੀਤਾ ਜਾਂਦਾ ਕਿ ਭਗਤ ਸਿੰਘ ਪੰਜਾਬੀ ਸੀਗਾ। ਤੁਸੀਂ ਲਾਹੌਰ ਦੇ ਵਿੱਚ ਉਹਨਾਂ ਦੇ ਲਈ ਲੜਾਈ ਲੜ ਰਹੇ ਹੋ, ਕਿਉਂ?
ਅਸਲ 'ਚ ਭਗਤ ਸਿੰਘ ਨੇ ਸਿਰਫ ਪੰਜਾਬੀਆਂ ਵਾਸਤੇ ਨਹੀਂ, ਬਲਕਿ ਪੂਰੀ ਕੌਮ, ਨੇਸ਼ਨ ਵਾਸਤੇ ਉਹਨਾਂ ਨੇ ਲੜਾਈ ਲੜੀ ਸੀ। ਭਗਤ ਸਿੰਘ ਦਾ ਤਾਲੁਕ ਲਾਇਲਪੁਰ ਫੈਸਲਾਬਾਦ 'ਚ ਉਹ ਪੈਦਾ ਹੋਏ ਸਨ। ਲਾਹੌਰ ਦੇ 'ਚ ਉਹਨਾਂ ਨੂੰ ਫਾਂਸੀ ਦਿੱਤੀ ਗਈ। 23 ਮਾਰਚ 1931 ਨੂੰ ਉਹਨੂੰ ਹੈਂਗ ਕੀਤਾ ਗਿਆ। ਭਗਤ ਸਿੰਘ ਸਾਡਾ ਹਿੰਦੁਸਤਾਨ ਦਾ ਤੇ ਪਾਕਿਸਤਾਨ ਦਾ ਕਾਮਨ ਹੀਰੋ ਸੀ। ਇਹਨਾਂ ਨੂੰ ਮਿਸਟਰ ਜਿਹੜਾ ਸਾਂਡਰਸ ਦੇ ਕਤਲ ਕੇਸ 'ਚ ਹੈਂਗ ਕੀਤਾ ਗਿਆ। 85 ਸਾਲ ਗੁਜ਼ਰਨ ਤੋਂ ਬਾਅਦ ਅਸੀਂ ਪਰਚੇ ਦੀ ਕਾਪੀ, FIR ਦੀ ਕਾਪੀ ਕਢਵਾਈ ਤੇ ਉਹਦੇ ਵਿੱਚ ਨਾ ਭਗਤ ਸਿੰਘ ਦਾ ਨਾਂ ਸੀ, ਨਾ Rajguru ਦਾ, ਨਾ Sukhdev ਦਾ, ਤਿੰਨਾਂ ਦਾ ਨਾਂ ਹੀ ਨਹੀਂ ਸੀ ਸਿਰੇ ਤੋਂ ਇਹਨਾਂ ਦਾ ਮੌਜੂਦ। ਤੇ ਉਸ ਵੇਲੇ ਜਿਹੜੀ ਅਦਾਲਤਾਂ ਸਨ, ਬਰਤਾਨਵੀ ਹਕੂਮਤ ਦੇ ਜ਼ੇਰੇ ਅਸਰ ਸਨ। ਉਹਨਾਂ ਦਾ ਫੈਸਲਾ ਗਲਤ ਸੀ ਜੱਜਾਂ ਦਾ। ਡਿਕਟੇਸ਼ਨ ਲਿੱਤੀ ਸੀ ਉਹਨਾਂ ਨੇ ਬਰਤਾਨਵੀ ਸਰਕਾਰ ਕੋਲੋਂ, ਉਹਨਾਂ ਕੋਲ ਡਿਕਟੇਸ਼ਨ ਲੈ ਕੇ ਫੈਸਲਾ ਦਿੱਤਾ ਸੀ। ਹੁਣ ਸਾਡੀ ਪਾਕਿਸਤਾਨ ਦੀ ਅਦਲੀਆ ਆਜ਼ਾਦ ਹੈ। ਦੁਨੀਆ ਵੇਖੇਗੀ ਕਿ ਪਾਕਿਸਤਾਨ ਦੀ ਅਦਲੀਆ ਆਜ਼ਾਦ ਹੈ ਤੇ ਉਹਨਾਂ ਦੇ ਫੈਸਲੇ ਆਜ਼ਾਦਾਨਾ ਹੁੰਦੇ ਨੇ। ਸਾਡਾ ਕੇਸ ਜਿਹੜਾ ਐਡਮਿਟ ਹੋ ਚੁੱਕਿਆ ਫਾਰ ਰੈਗੂਲਰ ਹੀਅਰਿੰਗ ਵਾਸਤੇ, ਦੁਨੀਆ ਵੇਖੇਗੀ ਕਿ ਪਾਕਿਸਤਾਨ ਦੀ ਅਦਲੀਆ ਆਜ਼ਾਦ ਹੈ, ਉੱਥੇ ਜਿਹੜਾ ਡਿਕਟੇਸ਼ਨ ਨਹੀਂ ਲੈਂਦੀ ਉੱਥੇ ਦੀ ਅਦਲੀਆ। ਸਾਨੂੰ ਇਹਦੇ 'ਚ ਕਈ ਵਿਕਟਰੀਆਂ ਹੋ ਚੁੱਕੀਆਂ ਨੇ ਹੁਣ ਤੱਕ। ਇਹ 13 ਚ, 24 ਮਈ 13 ਚ ਜਿਹੜਾ ਕੇਸ ਅਸੀਂ ਫਾਈਲ ਕੀਤਾ, ਭਗਤ ਸਿੰਘ ਰੀਓਪਨ ਕੇਸ, ਇਹਦੀ ਫਸਟ ਹੀਅਰਿੰਗ ਹੋਈ। ਮਿਸਟਰ ਜਸਟਿਸ ਸ਼ੁਜਾਤ ਅਲੀ ਖਾਨ ਸਾਹਿਬ ਨੇ ਇਹਦੀ ਹੀਅਰਿੰਗ ਕੀਤੀ। ਸਾਡੀ ਗੁਜ਼ਾਰਿਸ਼ਾਂ ਤੋਂ ਉਹਨੇ ਇਤਫਾਕ ਕੀਤਾ, ਕਿਉਂਕਿ ਇਸ ਕੇਸ ਵਿੱਚ ਅਸੀਂ ਅਹਿਮ ਨਕਾਤ ਉਠਾਏ ਨੇ ਜਿਨ੍ਹਾਂ ਦਾ ਤਾਲੁਕ ਤਹਿਰੀਕ ਆਜ਼ਾਦੀ ਨਾਲ ਹੈ। ਇਸ ਪਟੀਸ਼ਨ ਦੇ ਵਿੱਚ ਲੈਂਥੀ ਪਟੀਸ਼ਨ, ਤੁਹਾਨੂੰ ਕਾਪੀ ਵੀ ਦੇ ਕੇ ਜਾਵਾਂਗਾ ਮੈਂ। ਤੇ ਜਿਹੜਾ ਨੁਕਾਤ ਉਠਾਏ ਗਏ, ਉਹਨਾਂ ਦਾ ਤਾਲੁਕ ਤਹਿਰੀਕ ਆਜ਼ਾਦੀ ਨਾਲ ਹੈ। ਤੇ ਸਾਡੀ ਗੁਜ਼ਾਰਿਸ਼ਾਂ ਤੋਂ ਉਸ ਵੇਲੇ ਦੇ ਮਿਸਟਰ ਜਸਟਿਸ ਸ਼ੁਜਾਤ ਅਲੀ ਖਾਨ ਨੇ ਇਤਫਾਕ ਕੀਤਾ। ਕਨਸਟੀਟਿਊਸ਼ਨ ਲਾਰਜਰ ਬੈਂਚ ਵਾਸਤੇ, ਵੱਡੇ ਬੈਂਚ ਵਾਸਤੇ ਚੀਫ ਜਸਟਿਸ ਨੂੰ ਰੈਫਰ ਕੀਤਾ ਕੇਸ। ਤੇ 3 ਸਾਲ ਗੁਜ਼ਰਨ ਤੋਂ ਬਾਅਦ 3 ਫਰਵਰੀ 16 ਦੇ ਚ ਇਹਦੀ ਦੁਬਾਰਾ ਡੀਬੀ ਕੋਲ ਹੀਅਰਿੰਗ ਹੋਈ, ਡਬਲ ਬੈਂਚ ਕੋਲ, ਡਿਵੀਜ਼ਨ ਬੈਂਚ ਕੋਲ। ਮਿਸਟਰ ਜਸਟਿਸ ਖਾਲਦ ਮਹਿਮੂਦ ਖਾਨ ਤੇ ਮਿਸਟਰ ਜਸਟਿਸ ਸ਼ਾਹਿਦ ਬਿਲਾਲ ਹਸਨ ਸਾਹਿਬ ਨੇ ਇਹਦੀ ਹੀਅਰਿੰਗ ਕੀਤੀ। ਅਸੀਂ ਉਹਦੇ 'ਚ ਦੱਸਿਆ ਉਹਨਾਂ ਨੂੰ, ਕੋਰਟ ਨੂੰ, ਕਿ ਅਸਲ ਵਿੱਚ ਤਿੰਨ ਜੱਜਾਂ ਦਾ ਫੈਸਲਾ ਸੀ, ਤਿੰਨ ਰੁਕਨੀ ਟ੍ਰਿਬਿਊਨਲ ਦਾ, ਭਗਤ ਸਿੰਘ ਦੇ ਖਿਲਾਫ ਜਿਹੜਾ ਟ੍ਰਿਬਿਊਨਲ ਕਾਇਮ ਹੋਇਆ ਸੀ, ਸਪੈਸ਼ਲ ਟ੍ਰਿਬਿਊਨਲ, ਇਹਨੂੰ ਦੋ ਜੱਜ ਨਹੀਂ ਸੁਣ ਸਕਦੇ। ਇਹਨੂੰ ਚੀਫ ਸਾਹਿਬ ਕੋਲ ਦੁਬਾਰਾ ਭੇਜਿਆ ਜਾਵੇ ਤਾਂ ਕਿ 5 ਐਂਡ ਮੋਰ ਜੱਜਸ ਕਮ ਸੇ ਕਮ ਜਿਹੜਾ ਇਸ ਕੇਸ ਨੂੰ ਸੁਣਨ। ਤੇ
ਜਿਹੜਾ ਕੇਸ ਕਾਫੀ ਪੁਰਾਣਾ ਸੀ, ਤੁਸੀਂ ਕਿ 85 ਸਾਲ ਪੁਰਾਣਾ ਕੇਸ ਸੀਗਾ, ਉਹਦੀ ਸ਼ੁਰੂਆਤ ਕਰਨੀ ਔਰ ਉਸਦੇ ਐਵੀਡੈਂਸ ਲੱਭਣੇ, ਇਹ ਕਿੰਨਾ ਕੁ ਔਖਾ ਸੀ? ਔਰ ਇਹ ਤੁਸੀਂ ਕਿਉਂ ਇਹ ਜਿਹੜਾ ਸਟੈਪ ਸੀਗਾ ਇਹ ਕਿਉਂ ਚੁੱਕਿਆ ਕਿ ਭਗਤ ਸਿੰਘ ਨੂੰ ਜਿਹੜਾ ਹੈ ਉਹ ਇਨਸਾਫ ਮਿਲਣਾ ਚਾਹੀਦਾ ਹੈ?
ਇਹ ਅਸਲ 'ਚ ਥੋੜ੍ਹਾ ਜਿਹਾ ਸਾਨੂੰ ਪਿੱਛੇ ਜਾਣਾ ਪਏਗਾ। 1857 ਦੀ ਜੰਗ ਆਜ਼ਾਦੀ, ਮੇਰੇ ਵੱਡਿਆਂ ਨੇ ਉਹਦੇ 'ਚ ਹਿੱਸਾ ਲਿੱਤਾ ਸੀ। ਮੇਰੇ ਫੋਰ ਫਾਦਰ ਦੇ ਦੋ ਹਕੀਕੀ ਭਾਈਆਂ ਨੂੰ, ਜਿਹੜੇ ਕਿ ਨਵਾਬ ਆਫ ਸਰਸਾ ਜੀ ਦੀ ਫੌਜ 'ਚ ਮੁਲਾਜ਼ਮ ਸਨ, ਉਹਨਾਂ ਨੂੰ ਨਵਾਬ ਆਫ ਸਰਸਾ ਸਮੇਤ ਸਰਸਾ ਦੇ ਮਕਾਮ 'ਤੇ ਅੰਗਰੇਜ਼ਾਂ ਨੇ ਫਾਂਸੀ ਦਿੱਤੀ ਸੀ, ਹੈਂਗ ਕੀਤਾ ਸੀ। ਮੇਰੀ ਰਗਾਂ 'ਚ ਉਹਨਾਂ ਦਾ ਖੂਨ ਹੈ। ਉਹਨਾਂ ਦੇ ਜਿਹੜੇ ਮੇਰੇ ਫੋਰ ਫਾਦਰ ਦੀ ਅੱਜ ਵੀ ਹਿੰਦੁਸਤਾਨ ਵਿੱਚ ਦਰਗਾਹ ਹੈਗੀ ਹੈ, ਜਲੰਧਰ ਦੇ ਕੋਲ ਬਹਾਦਰਾਂ ਇੱਕ ਜਗ੍ਹਾ ਵੇ, ਉੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਜਾਂਦੇ ਨੇ। ਗੱਡੀਆਂ ਦੇ ਚੜਾਵੇ ਚੜਾ ਕੇ ਜਾਂਦੇ ਨੇ। ਜਿਹੜੇ ਲੋਕ ਮੁਜਾਵਰ ਨੇ, ਉਹਨੂੰ ਚਾਬੀਆਂ ਦੇ ਜਾਂਦੇ ਨੇ, ਉਹ ਚਾਬੀਆਂ ਅੱਗੇ ਲੰਗਰ 'ਚ ਪਾ ਦਿੰਦੇ ਨੇ। ਜਿਹਨੂੰ ਚਾਬੀ ਨਿਕਲ ਗੱਡੀ ਉਹਨੂੰ ਹੈਂਡਓਵਰ ਕਰ ਦਿੰਦੇ ਨੇ। ਇੱਕ ਤੇ ਮੇਰੇ ਵੇਨ 'ਚ ਜਿਹੜਾ ਉਹ ਆਪਣੇ ਇਨਕਲਾਬੀ ਲੋਕਾਂ ਦਾ ਖੂਨ ਸ਼ਾਮਲ ਹੈ। ਦੂਜਾ, ਮੈਂ ਆਪਣੇ ਵਾਲਦ ਸਾਹਿਬ ਕੋਲੋਂ, ਮੇਰੇ ਵਾਲਦ ਸਾਹਿਬ ਐਡਵੋਕੇਟ ਸੁਪਰੀਮ ਕੋਰਟ ਨੇ, ਫਾਰਮਰ ਜੱਜ ਨੇ ਲਾਹੌਰ ਦੇ ਵਿੱਚ ਤੇ 50 ਸਾਲ ਦੀ ਉਹਨਾਂ ਦੀ ਸਟੈਂਡਿੰਗ ਹੈ। ਉਹਨਾਂ ਕੋਲੋਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਜੁਰਤ ਬਹਾਦਰੀ ਦੇ ਵਾਕਿਆਤ ਸੁਣਦਾ ਆਇਆ ਸੀ। ਆਪਣੇ ਦਾਦਾ ਜਾਨ ਕੋਲੋਂ ਮੈਂ ਆਪਣੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਵਾਕਿਆਤ ਸੁਣਦਾ ਆਇਆ ਸੀ, ਜੁਰਤ ਬਹਾਦਰੀ ਦੇ, ਤੇ ਮੇਰੇ ਦਿਲ 'ਚ ਬੜਾ ਤਜੱਸਸ ਪੈਦਾ ਹੋਇਆ। ਮੈਂ ਕਿਹਾ ਇਹਨੂੰ ਪੜ੍ਹੀਏ, ਇਸ ਕੇਸ ਨੂੰ ਡੀਪਲੀ ਪੜ੍ਹੀਏ। ਜਦੋਂ ਮੈਂ ਪੜ੍ਹਿਆ ਤੇ ਮੈਨੂੰ ਆਪਣੇ ਇਨੋਸੈਂਟ ਲੱਗੇ, ਮਾਸੂਮ ਲੱਗੇ। ਉਸ ਵੇਲੇ ਇਨਸਾਫ ਦੇ ਤਕਾਜ਼ੇ ਪੂਰੇ ਨਹੀਂ ਕੀਤੇ ਗਏ ਸਨ। 450 ਗਵਾਹ ਨੂੰ ਸਫਾਈ ਦਾ ਮੌਕਾ ਹੀ ਨਾ ਦਿੱਤਾ ਗਿਆ, ਨਾ ਕੋਈ ਕ੍ਰਾਸ ਵਰਸ਼ਨ ਹੋਇਆ, ਨਾ ਕੋਈ ਕ੍ਰਾਸ ਐਗਜ਼ਾਮੀਨੇਸ਼ਨ ਹੋਇਆ, ਕੁਝ ਨਹੀਂ ਹੋਇਆ ਤੇ ਉਹਨਾਂ ਨੇ ਫੈਸਲੇ ਸੁਣਾ ਤੇ ਜਿਹੜੀ ਡਿਕਟੇਸ਼ਨ ਮਿਲੀ ਉਹਨਾਂ ਨੂੰ ਬਰਤਾਨਵੀ ਹਕੂਮਤ ਕੋਲੋਂ। ਹੁਣ ਸਾਡੇ ਕੋਲ ਮੁਖ਼ਤਲਿਫ ਮੁਲਕਾਂ ਦੇ ਲੋਕ ਰਾਬਤੇ 'ਚ ਨੇ, ਉਹ ਆਉਣਗੇ, ਸਾਨੂੰ ਅਸਿਸਟ ਕਰਨਗੇ। ਇੰਡੀਆ ਤੋਂ ਮਲਕ ਮੋਹਮਨ ਐਡਵੋਕੇਟ ਸਾਹਿਬ ਨੇ, ਜਿਨ੍ਹਾਂ ਨੂੰ ਸਾਡਾ ਗਾਹੇ ਬਗਾਹੇ ਰਾਬਤਾ ਰਹਿੰਦਾ, ਉਹ ਸਾਡੇ ਕੋਲ ਆਉਂਦੇ ਰਹਿੰਦੇ ਨੇ ਪਾਕਿਸਤਾਨ ਵੀ, ਤੇ ਹੁਣ ਵੀ ਅਸੀਂ ਇਹਨਾਂ ਕੋਲ ਆਏ ਹਾਂ ਕਿ ਸਾਨੂੰ ਅਸਿਸਟ ਕਰਨ, ਸਾਨੂੰ ਕੋਈ ਸਾਈਟੇਸ਼ਨ ਲੱਭ ਕੇ ਦੇਣ, ਐਸੇ ਹਵਾਲਾਜਾਤ ਦੇਣ। ਇਹ ਇੱਕ ਮਸ਼ਹੂਰ ਕੇਸ ਹੈ। ਬਰਤਾਨੀਆ ਦੇ ਜਿਹੜਾ ਆਇਰਲੈਂਡ ਉਹਦਾ ਹਿੱਸਾ ਹੁੰਦਾ ਸੀ ਕਿਸੇ ਵੇਲੇ, ਉਹਨੇ ਆਜ਼ਾਦੀ ਲਿੱਤੀ ਤੇ ਜਿਹੜੇ ਉਹਦੇ ਫਾਊਂਡਰ ਸਨ ਆਇਰਲੈਂਡ ਦੇ, ਰੋਜਰ ਕੇਸਮੈਂਟ, ਉਹਨਾਂ ਨੂੰ ਹਾਈ ਟ੍ਰੀਜ਼ਨ ਤੇ ਫਾਂਸੀ ਦਿੱਤੀ ਗਈ ਸੀ। 49 ਸਾਲ ਗੁਜ਼ਰਨ ਤੋਂ ਬਾਅਦ ਉੱਥੇ ਉਹ ਕੇਸ ਰੀਓਪਨ ਹੋਇਆ, ਉਹਨੂੰ ਐਜ਼ਾਜ਼ਾਤ ਤੋਂ ਨਵਾਜ਼ਿਆ ਗਿਆ। 5 ਲੱਖ ਅਫਰਾਦ ਨੇ ਉਹਨੂੰ ਟ੍ਰਿਬਿਊਟ ਪੇਸ਼ ਕੀਤਾ। ਯਾਨੀ 49 ਸਾਲ ਗੁਜ਼ਰਨ ਤੋਂ ਬਾਅਦ ਤੁਸੀਂ ਉਹਨੂੰ ਗੂਗਲ ਤੇ ਸਰਚ ਕਰ ਸਕਦੇ ਹੋ, ਰੋਜਰ ਕੇਸਮੈਂਟ ਲਿਖੋਗੇ, ਸਾਰੀ ਹਿਸਟਰੀ ਸਾਹਮਣੇ ਆ ਜਾਏਗੀ। ਉਹ ਅਗਰ ਉੱਥੇ ਮੁਮਕਿਨ ਹੋ ਸਕਦਾ ਤਾਂ ਸਾਡੇ ਪਾਕਿਸਤਾਨ 'ਚ ਮੁਮਕਿਨ ਕਿਉਂ ਨਹੀਂ ਹੋ ਸਕਦਾ?
ਇੱਕ ਚੀਜ਼ ਮੈਂ ਹੋਰ ਜਾਣਨਾ ਚਾਹੂੰਗਾ, ਕਿਉਂਕਿ ਜਿਹੜੀ FIR copy ਸੀ ਜੋ ਅਨਾਰਕਲੀ ਥਾਣੇ ਦੇ ਵਿੱਚ ਭਗਤ ਸਿੰਘ ਹੋਰਾਂ ਦੇ ਖਿਲਾਫ ਦਰਜ ਕੀਤੀ ਗਈ ਸੀ, ਉਹ ਕਾਪੀ ਤੁਹਾਨੂੰ ਲੈਣ ਲਈ ਵੀ ਕਾਫੀ ਸੰਘਰਸ਼ ਕਰਨਾ,
ਬਹੁਤ ਸਾਰੇ ਸਾਨੂੰ ਕਾਨੂੰਨੀ, ਉਹਦੇ ਵਾਸਤੇ ਸਾਨੂੰ ਕਾਨੂੰਨੀ ਜੰਗ ਲੜਨੀ ਪਈ। ਜਸਟਿਸ ਆਫ ਪੀਸ ਨੂੰ ਅਸੀਂ ਦਿੱਤੀ ਦਰਖਾਸਤ, ਲਾਹੌਰ ਦੇ ਵਿੱਚ ਅਦਾਲਤ 'ਚ ਗੁਜ਼ਾਰੀ, 22A 22B ਦੀ ਦਰਖਾਸਤ ਦਿੱਤੀ ਕਿ ਸਾਨੂੰ ਉਹ ਕਾਪੀ ਹੈਂਡਓਵਰ ਕੀਤੀ ਜਾਵੇ। ਕੋਰਟ ਨੇ ਡਾਇਰੈਕਸ਼ਨ ਜਾਰੀ ਕਰ ਦਿੱਤੀ ਕਿ ਇਹਨੂੰ ਕਾਪੀ ਦਿੱਤੀ ਜਾਵੇ। ਡਾਇਰੈਕਸ਼ਨ ਤੇ ਅਮਲ ਦਰਾਮਦ ਨਾ ਹੋਇਆ। ਫਿਰ ਅਸੀਂ ਕੰਪਲਾਈਂਸ ਪਟੀਸ਼ਨ 'ਚ ਗਏ ਕਿ ਇਸ 'ਤੇ ਅਮਲ ਦਰਾਮਦ ਕਰਾਇਆ ਜਾਵੇ ਉਸੇ ਕੋਰਟ ਕੋਲ। ਉਹਨਾਂ ਨੇ ਕੋਰਟ ਨੇ ਉਹਨਾਂ ਨੂੰ ਆਪਣੇ ਕਾਲ ਕੀਤਾ, DSP ਸਾਹਿਬ ਪੇਸ਼ ਹੋਏ, ਉਹਨਾਂ ਨੇ FIR ਦੀ ਕਾਪੀ ਸੀਲਡ ਲਿਫਾਫੇ 'ਚ ਬੰਦ ਕਰਕੇ ਖਾਕੀ ਰੰਗ ਦੇ ਉਹ ਕੋਰਟ ਨੂੰ ਹੈਂਡਓਵਰ ਕਰਤੀ। ਕੋਰਟ ਨੇ ਮੈਨੂੰ ਉਸੇ ਵੇਲੇ ਹੈਂਡਓਵਰ ਕੀਤੀ, ਕਹਿੰਦੇ ਮਿਸਟਰ ਕੁਰੈਸ਼ੀ, ਇਹ ਕਾਪੀ ਲਓ FIR ਦੀ ਇਹਦੀ, ਲੇਕਿਨ ਇੱਕ ਫੋਟੋ ਕਾਪੀ ਮੈਨੂੰ ਵੀ ਦਿਓ, ਮੈਂ ਇਹਨੂੰ ਪੜ੍ਹਨਾ ਚਾਹੁੰਦਾ ਕਿ ਸ਼ਹੀਦ ਭਗਤ ਸਿੰਘ ਦੇ ਉੱਤੇ ਕੀ ਇਲਜ਼ਾਮਾਤ ਸਨ।
FIR ਚ ਉਹਦੇ ਖਿਲਾਫ ਦੋਸ਼ ਕੀ ਸੀ ਭਗਤ ਸਿੰਘ ਹੋਰਾਂ ਦੇ ਖਿਲਾਫ, ਔਰ ਜੋ Sukhdev Rajguru ਸੀ ਜਾਂ ਬਾਕੀ ਉਹਨਾਂ ਦੇ ਜੋ ਸਾਥੀ ਸੀਗੇ, ਉਹਨਾਂ ਦੇ ਖਿਲਾਫ ਜਿਹੜਾ FIR ਦੇ ਵਿੱਚ ਦੋਸ਼ ਕੀ ਲਗਾਏ ਗਏ ਸੀ, ਉਹ ਜੋ ਕਾਪੀ ਤੁਸੀਂ ਪੜ੍ਹੀ?
302, 120 ਤੇ 109 ਇੰਡੀਅਨ ਕਨਸਟੀਟਿਊਸ਼ਨ, ਤਾਜ਼ੀਰਾਤ ਹਿੰਦ।
ਭਗਤ ਸਿੰਘ ਦੀ ਫੈਮਿਲੀ ਨੂੰ ਵੀ ਇਲਮ 'ਚ ਨਹੀਂ ਸੀ ਇਸ ਕੇਸ ਦਾ ਕਿ FIR 'ਚ ਸਾਡੇ ਵੱਡਿਆਂ ਦਾ ਨਾਂ ਨਹੀਂ ਹੈਗਾ। ਸਰਦਾਰ ਹਕੂਮਤ ਸਿੰਘ ਮੱਲੀ ਸਾਹਿਬ, ਜਿਹੜੇ ਕਿ Shaheed Bhagat Singh ਦੇ ਭਾਣਜੇ ਨੇ, ਬੀਬੀ ਪ੍ਰਕਾਸ਼ ਕੌਰ ਦੇ ਬੜੇ ਬੇਟੇ ਨੇ, ਉਹਨਾਂ ਦੇ ਵੀ ਅਸੀਂ ਸ਼ੁਕਰਗੁਜ਼ਾਰ ਹਾਂ। ਸਾਡੇ ਕੋਲ ਲਾਹੌਰ ਹਾਈ ਕੋਰਟ 'ਚ ਆਏ, ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਖਲੋਵਾਂਗੇ ਇਸ ਕੇਸ, ਜਦੋਂ ਇਹਦਾ ਹੀਅਰਿੰਗ ਹੋਏਗੀ, ਜਦੋਂ ਇਹ ਸੁਣਿਆ ਜਾਏਗਾ ਕੇਸ, ਅਸੀਂ ਤੁਹਾਡੇ ਨਾਲ, ਸਾਡੀਆਂ ਦੁਆਵਾਂ ਤੁਹਾਡੇ ਨਾਲ ਨੇ।
ਨਹੀਂ, ਮੈਂ ਹੁਣ ਇਹ ਜਾਣਨਾ ਚਾਹੂੰਗਾ ਤੁਹਾਡੇ ਕੋਲੋਂ ਕਿ ਉਸ ਵੇਲੇ ਬਰਤਾਨੀਆ ਹਕੂਮਤ ਸੀਗੀ ਜਿਸ ਵੇਲੇ ਪੂਰਾ ਇਹ ਕੇਸ ਹੋਇਆ, ਤੁਹਾਨੂੰ ਲੱਗਦਾ ਕੀ ਹੈ ਜਾਂ ਤੁਹਾਨੂੰ ਇਹ ਉਮੀਦ ਹੈ ਕਿ ਇਸ ਪੂਰੇ ਕੇਸ ਦੇ ਨਿਪਟਾਰੇ ਤੋਂ ਬਾਅਦ ਕੀ ਬਰਤਾਨੀਆ ਨੂੰ ਇਸ ਮੁੱਦੇ ਤੇ ਮਾਫੀ ਮੰਗਣੀ ਪਏਗੀ?
ਮੈਂ ਅਰਜ਼ ਕਰਦਾ, ਮੈਂ ਆਪਣੇ ਫਿਰ ਤੁਹਾਡੇ ਅਦਾਰੇ ਦਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਤੁਸੀਂ ਗੁਜ਼ਾਰਿਸ਼ਤ ਦਾ ਬਾਰ-ਬਾਰ ਮੌਕਾ ਦਿੰਦੇ ਹੋ ਆਪਣੀ ਗੁਜ਼ਾਰਿਸ਼ਤ ਪੇਸ਼ ਕਰਨ ਦਾ। ਉਹਦੇ 'ਚ ਹੁਣ ਅਸੀਂ ਇੱਕ ਅਮੈਂਡਮੈਂਟ ਪਟੀਸ਼ਨ ਵੀ ਫਾਈਲ ਕਰਨੀ ਹੈ, ਇਹ ਜਿਹੜਾ ਕਿ ਬਰਤਾਨਵੀ ਹਕੂਮਤ ਦੇ ਹਾਈ ਕਮਿਸ਼ਨ ਨੂੰ ਅਸੀਂ ਪਾਰਟੀ ਬਣਾਉਣਾ ਵੇ। ਉਹਦੇ 'ਚ ਅਸੀਂ ਬਰਤਾਨਵੀ ਸਰਕਾਰ ਨੂੰ ਵੀ ਪਾਰਟੀ ਰੱਖਦੇ ਹੋਏ ਅਸੀਂ ਮੁਤਾਲਬਾ ਕਰਨਾ। ਉਹਦੇ 'ਚ ਸਾਡੀ ਇਸਤਦਾ ਹੋਏਗੀ, ਪ੍ਰੇਅਰ ਹੋਏਗੀ ਉਹਦੇ 'ਚ। ਉਹ ਪ੍ਰੇਅਰ ਇਹ ਹੋਏਗੀ ਕਿ ਇਹਨਾਂ ਦਾ ਖੂਨ ਨਾਹੱਕ ਕੀਤਾ ਗਿਆ ਭਗਤ ਸਿੰਘ, Rajguru, Sukhdev ਦਾ, ਬਰਤਾਨਵੀ ਹਕੂਮਤ ਜਿਹੜੀ ਪਾਕਿਸਤਾਨ ਕੋਲੋਂ, ਹਿੰਦੁਸਤਾਨ ਕੋਲੋਂ, ਭਗਤ ਸਿੰਘ ਕੋਲੋਂ, Rajguru, Sukhdev ਦੀ ਫੈਮਿਲੀ ਕੋਲੋਂ ਮਾਫੀ ਮੰਗੇ, ਨਾਲ ਇਹਨੂੰ ਭਾਰੀ ਮੁਆਵਜ਼ਾ ਵੀ ਅਦਾ ਕਰੇ, ਭਾਰੀ ਕੰਪਨਸੇਸ਼ਨ ਅਦਾ ਕਰੇ ਇਹਨਾਂ ਨੂੰ, ਇਹਨਾਂ ਦਾ ਖੂਨ ਨਾਹੱਕ ਦੀ ਤਾਂ ਕਿ ਤਲਾਫੀ ਹੋ ਸਕੇ ਤੇ ਇਹਨਾਂ ਨੂੰ ਇਜਾਜ਼ਤ ਤੋਂ ਵੀ ਨਵਾਜ਼ਿਆ ਜਾਵੇ।
ਜੀ ਸਰ, ਇੱਕ ਚੀਜ਼ ਹੋਰ ਦੇਖੀ ਜਾਂਦੀ ਹੈ ਕਿ ਕਿਉਂਕਿ ਹੁਣ ਦੋ ਮੁਲਕ ਨੇ, ਹਿੰਦੁਸਤਾਨ ਔਰ ਪਾਕਿਸਤਾਨ, ਭਗਤ ਸਿੰਘ ਨੇ ਜਿਸ ਵੇਲੇ ਲੜਾਈ ਲੜੀ ਉਸ ਵੇਲੇ ਦੋ ਹਕੂਮਤਾਂ ਨਹੀਂ ਸਨ, ਇੱਕ ਇੱਕ ਹੀ ਉਹ ਸੀਗਾ, ਪਰ ਬਾਅਦ ਦੇ ਵਿੱਚ ਜਦੋਂ ਪਾਰਟੀਸ਼ਨ ਹੋਈ ਤੇ ਕਿਹਾ ਗਿਆ ਵੀ ਭਗਤ ਸਿੰਘ ਹੋਰਾਂ ਨੇ ਹਿੰਦੁਸਤਾਨ ਦੀ ਆਜ਼ਾਦੀ ਦੇ ਲਈ ਲੜਾਈ ਲੜੀ। ਤੁਸੀਂ ਪਾਕਿਸਤਾਨ ਤੋਂ ਔਰ ਤੁਸੀਂ ਉਹ ਸਾਰੀ ਲੜਾਈ ਲੜਦੇ ਹੋ, ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਦੇਸ਼ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਤੁਹਾਡਾ ਵਿਰੋਧ ਵੀ ਹੋਇਆ?
ਥ੍ਰੈਟਸ ਹਨ ਸਾਨੂੰ ਇਸ ਕੇਸ ਦੇ ਵੱਲੋਂ ਬਹੁਤ ਸਾਰੀਆਂ ਮਜ਼ਹਬੀ ਜਮਾਤਾਂ ਵੱਲੋਂ, ਲੇਕਿਨ ਅਸੀਂ ਅੱਜ ਵੀ ਉੱਥੇ ਹੀ ਖੜ੍ਹੇ। ਸਾਨੂੰ ਧਮਕੀਆਂ ਦਿੱਤੀਆਂ ਉਹਨਾਂ ਨੇ, ਘਰ ਆ ਕੇ ਦਿੱਤੀਆਂ, ਸਾਡੇ ਸਿਟਿੰਗ ਪਲੇਸ 'ਤੇ ਹਾਈ ਕੋਰਟ ਸਾਨੂੰ ਧਮਕੀਆਂ ਦੇ ਕੇ ਗਏ, ਮੈਨੂੰ ਦਿੱਤੀਆਂ, ਮੇਰੇ ਫਾਦਰ ਨੂੰ ਦਿੱਤੀਆਂ, ਸਾਡੀ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ ਦੇ ਦੀਗਰ ਮੈਂਬਰਾਂ ਨੂੰ ਦਿੱਤੀਆਂ। ਅਸੀਂ ਅੱਜ ਵੀ ਉੱਥੇ ਹੀ ਖਲੋਤੇ ਹਾਂ। ਅਸੀਂ ਕਿਹਾ ਕਿ ਮਾਰਨ ਵਾਲੇ ਤੋਂ ਬਚਾਉਣ ਵਾਲਾ ਬੜਾ ਤਕੜਾ ਹੈ।
ਇੱਕ ਚੀਜ਼ ਮੈਂ ਹੋਰ ਜਾਣਨਾ ਚਾਹੂੰਗਾ ਕੁਰੈਸ਼ੀ ਸਾਹਿਬ ਕਿ ਜਦੋਂ ਇਹ ਗੱਲ ਉੱਠਦੀ ਹੈ ਜੀ ਅਸੀਂ ਆਜ਼ਾਦੀ ਦੀ ਗੱਲ ਜਾਂ ਭਗਤ ਸਿੰਘ ਹੋਰਾਂ ਦੀ, Sukhdev ਦੀ, Rajguru ਦੀ ਗੱਲ ਆਉਂਦੀ ਹੈ ਤੇ ਗੱਲ ਕਹੀ ਜਾਂਦੀ ਹੈ ਕਿ ਉਹਨਾਂ ਨੇ ਹਿੰਦੁਸਤਾਨ ਦੀ ਲੜਾਈ ਲੜੀ ਹੈ। ਤੁਸੀਂ ਪਾਕਿਸਤਾਨ ਚੋਂ ਪਾਕਿਸਤਾਨ ਲਈ ਉਹਨਾਂ ਦੀ ਜਿਹੜੀ ਉਹਨਾਂ ਦੇ ਨਾਲ ਬੇਇਨਸਾਫੀ ਉਹਦੀ ਲੜਾਈ ਲੜਦੇ ਪਏ ਹੋ, ਤੁਸੀਂ ਭਗਤ ਸਿੰਘ ਹੋਰਾਂ ਨੂੰ ਕੀ ਮੰਨਦੇ ਹੋ ਕਿ ਉਹਨਾਂ ਦੀ ਲੜਾਈ ਕਿਹਦੇ ਖਿਲਾਫ ਸੀ?
ਸਾਡਾ ਉਹ ਕਾਮਨ ਹੀਰੋ ਸੀ ਹਿੰਦੁਸਤਾਨ ਪਾਕਿਸਤਾਨ ਦਾ। ਪਾਕਿਸਤਾਨ ਦਾ ਤਾਂ ਬੇਟਾ ਸੀ ਉਹ, ਮੰਨ ਲਿੱਤਾ ਚਲੋ ਇੰਡੀਆ ਦਾ ਹੀਰੋ ਹੈ, ਸਾਡਾ ਵੀ ਉਹ ਹੀਰੋ ਹੈ, ਲੇਕਿਨ ਉਹ ਬੇਟਾ ਤੇ ਪਾਕਿਸਤਾਨ ਦੇ, ਉਹਨੇ ਉਸ ਧਰਤੀ ਤੇ ਜਨਮ ਲਿੱਤਾ ਹੈ। ਅੱਜ ਵੀ ਉਹਦਾ ਆਬਾਈ ਘਰ ਉੱਥੇ ਮੌਜੂਦ ਹੈ ਪਾਕਿਸਤਾਨ ਦੇ ਲਾਇਲਪੁਰ 'ਚ ਪੈਦਾ ਹੋਇਆ ਉਹ, ਫੈਸਲਾਬਾਦ 'ਚ ਬੰਗਾ ਪਿੰਡ ਸੀ। ਸਾਡੀ ਅਣਥੱਕ ਜਦੋਜਹਿਦ, ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ ਦੀ ਜਦੋਜਹਿਦ ਦੀ ਵਜ੍ਹਾ ਨਾਲ ਉਸ ਪਿੰਡ ਦਾ ਨਾਮ ਬਦਲਤਾ ਸਾਡੀ ਸਰਕਾਰ ਨੇ, ਭਗਤਪੁਰਾ ਦਾ ਨਾਮ ਰੱਖ ਦਿੱਤਾ ਹੈ, ਉਹਦੇ ਬਾਅਦ ਉਹਨੂੰ ਮਾਡਰਨ ਵਿਲੇਜ ਦਾ ਰੁਤਬਾ ਦੇ ਦਿੱਤਾ ਹੈ ਤੇ ਰੈਨੋਵੇਟ ਕਰਵਾਇਆ ਗਿਆ। ਉਹਦੇ ਦਾਦਾ ਜਾਨ ਦਾ ਲਗਾਇਆ ਹੋਇਆ ਅੰਬ ਦਾ ਪੇੜ ਅੱਜ ਵੀ ਉੱਥੇ ਮੌਜੂਦ ਹੈ, ਸਰਦਾਰ ਅਰਜੁਨ ਸਿੰਘ ਦਾ। ਉਹ ਫਲ ਦਿੰਦਾ, ਇੱਕ ਸਾਲ ਦਿੰਦਾ, ਇੱਕ ਸਾਲ ਨਹੀਂ ਦਿੰਦਾ ਫਲ। ਤੇ ਉਹਨਾਂ ਦਾ ਦਾਦਾ ਜਾਨ ਦਾ ਬਣਾਇਆ ਸਕੂਲ ਅੱਜ ਵੀ ਉੱਥੇ ਮੌਜੂਦ ਹੈ। ਪਾਕਿਸਤਾਨ ਦੇ ਲੋਕ ਸਭੀ ਉਹਦੇ ਨਾਲ ਪਿਆਰ ਕਰਦੇ ਨੇ।
ਤੁਸੀਂ ਗੱਲ ਕੀਤੀ ਕਿ ਉਹ ਜਿਹੜਾ ਪਿੰਡ ਹੈ ਭਗਤਪੁਰਾ ਨਾਮ ਉਹਦਾ ਰੱਖ ਦਿੱਤਾ ਗਿਆ ਜਿੱਥੇ ਸ਼ਹੀਦ ਭਗਤ ਸਿੰਘ ਦਾ ਜਨਮ ਹੋਇਆ ਸੀਗਾ, ਉਹ ਜਿਹੜੀ ਥਾਂ ਹੈ, ਉਹ ਜਿਹੜਾ ਘਰ ਹੈ, ਉਹ ਕਿਹਨਾਂ ਕੋਲ ਹੈ, ਕਿਹਨਾਂ ਦੇ ਕੋਲ ਉਹਦੀ ਅਲਾਟਮੈਂਟ ਹੈ ਔਰ ਫਿਰ ਉਹਦੀ ਕਿਸ ਤਰੀਕੇ ਨਾਲ ਸਾਂਭ ਸੰਭਾਲ ਹੁੰਦੀ ਹੈ?
ਤੇ ਉਹਦੇ ਦੋ ਹਿੱਸੇ ਨੇ, ਇੱਕ ਵਕੀਲ ਨੇ, ਐਡਵੋਕੇਟ ਨੇ ਇਕਬਾਲ ਸਾਹਿਬ, ਉਹਨਾਂ ਕੋਲ ਹੈ, ਤੇ ਦੂਸਰਾ ਹਿੱਸਾ ਇੱਕ ਨੰਬਰਦਾਰ ਨੇ ਪਿੰਡ ਦੇ, ਉਹਨਾਂ ਕੋਲ ਹੈ। ਤੇ ਕੱਲ੍ਹ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨਾਲ ਸਾਡੇ ਗੱਲ ਹੋਈ ਹੈ ਪੰਜਾਬ ਦੇ, ਉਹ ਦੂਜੇ ਜਿਹੜੇ ਨੰਬਰਦਾਰ ਜਮਾਤ ਅਲੀ ਸਾਹਿਬ ਨੇ, ਜਿਨ੍ਹਾਂ ਦੇ ਕੋਲ ਅੱਧਾ ਪੋਜੀਸ਼ਨ, ਉਹਨਾਂ ਕੋਲ ਹੈ। ਕੱਲ੍ਹ ਬਾਦਲ ਸਾਹਿਬ ਨੇ ਸਾਨੂੰ ਕਿਹਾ, ਤੁਸੀਂ ਉਹਨਾਂ ਨਾਲ ਗੱਲ ਕਰੋ, ਅਸੀਂ ਉੱਥੇ ਉਹ ਖਰੀਦ ਕੇ ਮੈਮੋਰੀਅਲ ਉੱਥੇ ਬਣਾਉਣਾ ਚਾਹੁੰਦੇ ਹਾਂ ਭਗਤ ਸਿੰਘ ਦੀ ਯਾਦ 'ਚ। ਅਸੀਂ ਬਾਦਲ ਸਾਹਿਬ ਦੇ ਤੁਹਾਡੇ ਅਦਾਰੇ ਦੇ ਵਸਾਤਤ ਨਾਲ ਜਿਹੜੇ ਸ਼ੁਕਰਗੁਜ਼ਾਰ ਹਾਂ, ਸ਼ੁਕਰੀਆ ਅਦਾ ਕਰਦੇ ਹਾਂ ਅਸੀਂ ਉਹਨਾਂ ਦਾ ਕਿ ਉਹਨਾਂ ਨੇ ਬਹੁਤ ਬੜੀ ਗੱਲ ਕੀਤੀ ਹੈ। ਕੱਲ੍ਹ ਸਾਨੂੰ ਕਿਹਾ ਉਹਨਾਂ ਨੇ ਕਿ ਉਹਦਾ ਸਾਰਾ ਵੈਲਿਊ ਲੈ ਕੇ ਸਾਨੂੰ ਭੇਜੋ ਇੱਥੇ।
ਤੁਸੀਂ ਕਿਹਾ ਕਿ ਵੀ ਉਸ ਪਿੰਡ ਨੂੰ ਮਾਡਰਨ ਪਿੰਡ ਦਾ ਦਰਜਾ ਦਿੱਤਾ ਗਿਆ, ਉੱਥੇ ਵੀ ਤੁਹਾਡੇ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਸਰਕਾਰ ਉਸ ਪਿੰਡ ਨੂੰ ਉਹ ਜੋ ਭਗਤ ਸਿੰਘ ਦੀ ਜਿਹੜੀ ਨਿਸ਼ਾਨੀਆਂ ਨੇ, ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ ਕਿ ਉਹ ਨਿਸ਼ਾਨੀਆਂ ਕੀ ਕੀ ਹੈਗੀਆਂ ਨੇ ਹੁਣ ਵੀ, ਅਗਰ ਕੋਈ ਜਾ ਕੇ ਉਹ ਦੇਖਣਾ ਚਾਹੇਗਾ।
ਬਿਲਕੁਲ ਦਿੱਤਾ ਗਿਆ। ਮੈਂ ਅਰਜ਼ ਕੀਤਾ ਹੈ ਕਿ ਉਹਨਾਂ ਦੇ ਦਾਦਾ ਜਾਨ ਸਰਦਾਰ ਅਰਜੁਨ ਸਿੰਘ ਦਾ ਲਗਾਇਆ ਹੈ ਅੰਬ ਦਾ ਪੇੜ, ਅੱਜ ਵੀ ਉੱਥੇ ਮੌਜੂਦ ਹੈ, ਜਿਹੜਾ ਕਿ 150 ਸਾਲ ਪੁਰਾਣਾ ਕਦੀਮੀ ਪੇੜ ਹੈ ਅੰਬ ਦਾ। ਉਹ ਆਪਣੇ ਫਲ ਦਿੰਦੇ, ਇੱਕ ਸਾਲ ਦਿੰਦਾ, ਇੱਕ ਸਾਲ ਨਹੀਂ ਦਿੰਦਾ। ਪਿਛਲੇ ਸਾਲ ਸਾਨੂੰ ਦਾਵਤ ਸੀ ਕਿ ਤੁਸੀਂ ਅੰਬ ਆ ਕੇ ਚੂਸੋ ਇੱਥੇ ਆ ਕੇ, ਤੇ ਉਹ ਅਸੀਂ ਖੈਰ ਇੰਡੀਆ ਆਏ, ਅਸੀਂ ਨਹੀਂ ਜਾ ਸਕੇ। ਤੇ ਇਸ ਸਾਲ ਉਹਨੇ ਫਲ ਨਹੀਂ ਦੇਣਾ, ਅਗਲੇ ਸਾਲ ਜੇ ਜ਼ਿੰਦਗੀ ਰਹੀ ਤੇ ਲੈ ਕੇ ਆਵਾਂਗੇ ਇੰਡੀਆ ਵੀ ਉੱਥੋਂ ਫਲ ਇਨਸ਼ਾਅੱਲਾ ਪਾਕਿਸਤਾਨ ਤੋਂ।
ਜਿਹੜੀ ਪਾਕਿਸਤਾਨ ਦੀ ਨਵੀਂ ਨੌਜਵਾਨ ਪੀੜ੍ਹੀ ਹੈ, ਖਾਸ ਤੌਰ ਜਿਹੜਾ ਪੰਜਾਬ ਸੂਬਾ ਹੈ, ਉਹ ਸੂਬਾ ਭਗਤ ਸਿੰਘ ਨੂੰ ਜਾਂ ਜਿਹੜੀ ਨੌਜਵਾਨ ਪੀੜ੍ਹੀ ਸਾਡੇ ਇੰਡੀਆ ਦੇ ਵਿੱਚ ਤਾਂ ਭਗਤ ਸਿੰਘ ਰੋਲ ਮਾਡਲ ਹੈ, ਤੁਸੀਂ ਹੀਰੋ ਕਿਹਾ, ਤੁਹਾਡੇ ਪਿੰਡ ਦੇ ਵਿੱਚੋਂ ਜੰਮਿਆ, ਤੁਹਾਡੇ ਦੇਸ਼ ਦੇ ਵਿੱਚ, ਪਾਕਿਸਤਾਨ ਦੀ ਜਿਹੜੀ ਨਵੀਂ ਪੀੜ੍ਹੀ ਹੈ ਉਹ ਕੀ ਸੋਚਦੀ ਹੈ ਭਗਤ ਸਿੰਘ ਬਾਰੇ?
ਉਹ ਵੀ ਉਹਨਾਂ ਨਾਲ ਲਵ ਕਰਦੇ ਨੇ ਭਗਤ ਸਿੰਘ ਨਾਲ। ਤੁਸੀਂ ਉਹਦਾ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ, ਜਿਸ ਤਰ੍ਹਾਂ ਭਗਤ ਸਿੰਘ ਦਾ ਕੋਈ ਪ੍ਰੋਗਰਾਮ ਲੱਗਦਾ ਟੀਵੀ ਤੇ, ਕੋਈ ਆਉਂਦਾ ਹੈ, ਤੇ ਮੇਰਾ ਨਿੱਕਾ ਬੇਟਾ ਜਿਹੜਾ ਕਿ 9th class ਦਾ ਸਟੂਡੈਂਟ ਹੈ, ਮੈਨੂੰ ਕਹਿੰਦਾ, "ਪਾਪਾ, ਆਪਕੇ ਭਗਤ ਸਿੰਘ ਆਏ हैं ਟੀਵੀ 'ਤੇ।" ਬੱਚਾ ਬੱਚਾ ਉਹਨੂੰ ਜਾਣਦਾ ਹੈ ਭਗਤ ਸਿੰਘ ਦਾ। ਕੋਈ ਨਾਮ ਕੋਈ ਐਡਾ ਨਹੀਂ ਹੈ ਕਿ ਉਹ ਐਡੇ ਗੈਰ ਮਾਰੂਫ ਹੋਣ। ਉਹਨਾਂ ਦੇਸ਼ ਦੀ ਆਜ਼ਾਦੀ ਵਾਸਤੇ ਜੰਗ ਲੜੀ, ਅੰਗਰੇਜ਼ਾਂ ਨੂੰ ਨਸਾਇਆ, ਇੱਕ ਰੋਲ ਉਹਨਾਂ ਦਾ ਤਾਰੀਖੀ, ਜਦੋਂ ਤੱਕ ਦੁਨੀਆ ਬਾਕੀ ਹੈ ਉਹਦਾ ਨਾਮ ਰਹੇਗਾ ਭਗਤ ਸਿੰਘ ਦਾ।
ਇੱਕ ਇਮਤਿਆਜ਼ ਸਾਹਿਬ, ਜਿਸ ਸੁਲੇਮਾਨ ਚੌਂਕ ਦੇ ਉੱਤੇ ਭਗਤ ਸਿੰਘ ਹਾਂ ਉਹਨਾਂ ਨੂੰ ਫਾਂਸੀ ਦਿੱਤੀ ਗਈ ਸੀ, ਉਹਦਾ ਜਿਹੜਾ ਨਾਮ ਨੂੰ ਲੈ ਕੇ ਹਜੇ ਵੀ ਕਾਫੀ ਵਿਵਾਦ ਚੱਲਦਾ ਪਿਆ, ਉਹਦਾ ਨਾਮ ਕੀ ਹੈ ਔਰ ਉਹ ਜਿਹੜੀ ਨਿਸ਼ਾਨੀਆਂ ਹੈਗੀਆਂ ਜਿਸ ਥਾਂ ਤੇ ਉਹ ਤੋੜ ਦਿੱਤਾ ਗਿਆ ਕੀ?
ਭਗਤ ਸਿੰਘ ਚੌਕ, ਸ਼ਾਦਮਾਨ ਫਾਂਸੀ ਘਾਟ ਸੀ। ਮੈਂ ਅਰਜ਼ ਕਰਾਂਗਾ ਕਿ ਉਹ ਚੌਕ ਹੁਣ ਵੀ ਉੱਥੇ ਮੌਜੂਦ ਹੈ ਜਿੱਥੇ ਉਹਨੂੰ ਹੈਂਗ ਕੀਤਾ ਗਿਆ, ਫਾਂਸੀ ਦਿੱਤੀ ਗਈ ਸੀ। ਉਹਦਾ ਸਾਡੇ ਸਿਟੀ ਡਿਸਟ੍ਰਿਕਟ ਗਵਰਨਮੈਂਟ, ਜਿਹੜੀ ਮਕਾਮੀ ਗਵਰਨਮੈਂਟ, ਬਕਾਇਦਾ ਉਹਦਾ ਨੋਟੀਫਿਕੇਸ਼ਨ ਜਾਰੀ ਕਰ ਚੁੱਕੀ ਜਿਹੜਾ ਕਿ ਭਗਤ ਸਿੰਘ ਚੌਕ ਦੇ ਨਾਮ ਤੋਂ। ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਕੁਝ ਮਜ਼ਹਬੀ ਜਮਾਤਾਂ ਨੇ, ਮਜ਼ਹਬੀ ਲੋਕਾਂ ਨੇ ਉਸ ਤੇ ਹੁਕਮ ਇਮਤਨਾਈ ਸਟੇ ਲਿੱਤਾ ਹੋਇਆ ਵੇ ਲਾਹੌਰ ਹਾਈ ਕੋਰਟ ਕੋਲੋਂ, ਤੇ ਉਹ ਮੇਰੇ ਕੋਲ 2.5-3 ਸਾਲ ਹੋ ਗਏ ਪੈਂਡਿੰਗ ਪਿਆ ਵੇ ਕੇਸ, ਹੁਕਮ ਇਮਤਨਾਈ ਸਟੇ ਹੋਇਆ ਹੈ ਉਹਦੇ 'ਚ। ਤੇ ਸਾਨੂੰ ਉਮੀਦ ਹੈ ਕਿ ਜਦੋਂ ਉਹਦੀ ਹੀਅਰਿੰਗ ਹੋਏਗੀ, ਸਟੇ ਵਕੇਟ ਹੋਏਗਾ, ਪਟੀਸ਼ਨ ਡਿਸਮਿਸ ਹੋਏਗੀ ਉਹ।
ਇੱਕ ਚੀਜ਼ ਮੈਂ ਹੋਰ ਜਾਣਨਾ ਚਾਹੂੰਗਾ ਤੁਹਾਡੇ ਕੋਲ ਕਿ ਜਿਹੜੀ ਲੜਾਈ ਲੜੀ ਗਈ ਸੀ, ਜਿਹੜੀ ਪਾਕਿਸਤਾਨ ਦੀ ਹੋਰ ਆਉਣ ਵਾਲੀ ਪੀੜ੍ਹੀ ਆ, ਭਗਤ ਸਿੰਘ ਦੀ ਜਿਹੜੀ ਸ਼ਹਾਦਤ ਸੀ ਉਹ ਮੈਂ ਪਹਿਲਾਂ ਵੀ ਕਿਹਾ ਕਿ ਉਹ ਕਿਸੇ ਇੱਕ ਮੁਲਕ ਲਈ ਨਹੀਂ ਸੀ, ਪੂਰੇ ਆਜ਼ਾਦੀ ਲਈ ਸੀ, ਆਜ਼ਾਦੀ ਲਈ ਸੀਗੀ। ਕਿਆ ਐਸਾ ਤੁਸੀਂ ਕੰਮ ਕਰਨਾ ਚਾਹੁੰਦੇ ਆ ਕਿ ਜਿਹੜੀ ਆਉਣ ਵਾਲੀਆਂ ਨਸਲਾਂ ਨੇ, ਆਉਣ ਵਾਲੀ ਪੀੜ੍ਹੀਆਂ ਨੇ, ਉਹਨਾਂ ਨੂੰ ਪ੍ਰੇਰਨਾ ਮਿਲ ਸਕੇ? ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਪੰਜਾਬ ਗੌਰਮੈਂਟ, ਜੋ ਇੰਡੀਆ ਦੀ ਪੰਜਾਬ ਗੌਰਮੈਂਟ ਹੈ, ਇਹਨਾਂ ਨੇ ਕਿਹਾ ਕਿ ਉਹ ਥਾਂ ਉੱਥੇ ਖਰੀਦੀ ਜਾਵੇ, ਤੁਸੀਂ ਕੀ ਉਲੀਕਿਆ ਹੈ ਕਿ ਤਾਂ ਕਿ ਉਸ ਚੀਜ਼ ਨੂੰ ਹੋਰ ਅੱਗੇ ਵਧਾਇਆ ਜਾ ਸਕੇ?
ਸਾਨੂੰ ਬੜੀ ਖੁਸ਼ੀ ਜਦੋਂ ਬਾਦਲ ਸਾਹਿਬ ਨੇ ਕੱਲ੍ਹ ਸਾਡੇ ਮੁਜ਼ਾਕਰਾਤ ਉਹਨਾਂ ਨਾਲ ਬਾਦਲ ਸਾਹਿਬ ਨਾਲ ਹੋਏ, ਬੜੀ ਅੱਛੀਆਂ ਗੱਲਾਂ ਕੀਤੀਆਂ ਉਹਨਾਂ ਨੇ। ਉਹ ਲਾਹੌਰ ਪੜ੍ਹਦੇ ਰਹੇ ਨੇ ਉਹ ਵੀ ਬੜਾ ਪਿਆਰ ਕਰਦੇ ਨੇ ਪਾਕਿਸਤਾਨ ਨਾਲ, ਲਾਹੌਰ ਨਾਲੋਂ, ਕਿਉਂਕਿ ਲਾਹੌਰ ਨਾਲ ਉਹਨਾਂ ਦੀ ਸੁਨਹਿਰੀ ਯਾਦਾਂ ਵਾਬਸਤਾ ਨੇ। ਉਹ ਫਾਈਨਲ ਈਅਰ ਦੇ ਸਟੂਡੈਂਟ ਸਨ FC college Lahore ਦੇ ਜਦੋਂ ਬਟਵਾਰਾ ਹੋਇਆ, ਤੇ ਬੜੀ ਉਹਨਾਂ ਨੇ ਮੁਹੱਬਤ ਦਿੱਤੀ ਸਾਨੂੰ, ਬੜਾ ਮਾਨ ਸਨਮਾਨ ਦਿੱਤਾ। ਤੇ ਸਾਨੂੰ ਉਮੀਦ ਹੈ ਕਿ ਇਨਸ਼ਾਅੱਲਾ ਜਿਹੜਾ ਕਿ ਇਸ ਕੇਸ ਦੇ ਜਿਹੜਾ ਇਨੋਸੈਂਟ ਡਿਕਲੇਅਰ ਹੋਣਗੇ ਕੋਰਟ ਵੱਲੋਂ ਭਗਤ ਸਿੰਘ, ਤੇ ਉਹਨਾਂ ਨੂੰ ਇਜਾਜ਼ਾਤ ਤੋਂ ਵੀ ਨਵਾਜ਼ਿਆ ਜਾਏਗਾ, ਉਹਨਾਂ ਦੀ ਫੈਮਿਲੀ ਨੂੰ, ਪਾਕਿਸਤਾਨ ਨੂੰ, ਹਿੰਦੁਸਤਾਨ ਨੂੰ, ਭਗਤ ਸਿੰਘ, Rajguru, Sukhdev, ਇਹਨਾਂ ਨੂੰ ਸਭ ਨੂੰ।
ਤੇ ਇਹ ਜਿਹੜੀ ਤੁਸੀਂ ਲੜਾਈ ਲੜ ਰਹੇ ਹੋ ਕਾਨੂੰਨੀ ਉੱਥੇ ਤੁਹਾਡਾ ਹੁਣ ਇੰਡੀਆ ਦੇ ਵਿੱਚੋਂ ਤੁਸੀਂ, ਇਹਦਾ ਮਕਸਦ ਕੀ ਹੈ ਕਿ ਉਸੇ ਕੇਸ ਦੇ ਨਾਲ ਰਿਲੇਟਡ ਜਿਹੜੇ ਐਵੀਡੈਂਸ ਹੈ ਕਿ ਤੁਸੀਂ ਉਹ ਇੰਡੀਆ ਦੇ ਵਿੱਚ ਕਲੈਕਟ ਕਰ ਰਹੇ ਹੋ?
ਜੀ, ਅਸੀਂ ਕੁਝ ਸਾਈਟੇਸ਼ਨਾਂ ਲੈਣ ਵਾਸਤੇ ਆਏ। ਮਲਕ ਮੁਹੰਮਦ ਐਡਵੋਕੇਟ ਸਾਹਿਬ ਮੇਰੇ ਨਾਲ ਬੈਠੇ ਨੇ। ਇਹਨਾਂ ਨੇ ਸਾਨੂੰ ਬਹੁਤ ਸਾਰੇ ਸਾਡੀ ਹੈਲਪ ਕੀਤੀ ਹੈ, ਕੁਝ ਸਾਈਟੇਸ਼ਨਾਂ ਦਿੱਤੀਆਂ ਨੇ ਇਹਨਾਂ ਨੇ, ਕੁਝ ਕਾਨੂੰਨੀ ਨਕਾਤ ਸਾਨੂੰ ਦੱਸੇ ਨੇ ਜਿਹੜੇ ਅਸੀਂ ਕੇਸ 'ਚ ਉਠਾਏ ਨੇ। ਇਹ ਸਾਨੂੰ ਅਸਿਸਟ ਵੀ ਕਰਨਗੇ ਆ ਕੇ ਪਾਕਿਸਤਾਨ।
ਔਰ ਭਗਤ ਸਿੰਘ ਦੇ ਜਿਹੜੇ ਪਰਿਵਾਰ ਦੀ ਗੱਲ ਕਰੀਏ, ਉਹ ਅਲੱਗ-ਅਲੱਗ ਥਾਂ ਤੇ ਹੈਗਾ, ਫੋਰਨ 'ਚ ਨੇ ਜ਼ਿਆਦਾਤਰ, ਪੰਜਾਬ 'ਚ, ਉਹਨਾਂ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਤੁਸੀਂ ਸੰਪਰਕ 'ਚ ਹੋ?
ਮੇਰਾ ਇੱਥੇ ਆਇਆ, ਮੈਂ ਸੁਖਵਿੰਦਰ ਸਿੰਘ ਸੰਘਾ ਨਾਲ ਮੇਰੀ ਮੁਲਾਕਾਤ ਹੋਈ ਸੀ 5 ਸਤੰਬਰ 15 'ਚ ਹੁਸ਼ਿਆਰਪੁਰ ਬਾਰ ਨੂੰ ਮੈਂ ਐਡਰੈਸ ਕੀਤਾ ਸੀ, ਤੇ ਉਹ ਉਸ ਤੋਂ ਇਲਾਵਾ ਪ੍ਰੈਸ ਕਲੱਬ ਵੀ ਮੈਂ ਗਿਆ ਸੀ, ਤੇ ਉਹ ਮੇਰਾ ਪਹਿਲਾ ਰਾਬਤਾ ਸੀ ਉਹਨਾਂ ਨਾਲ। ਤੇ ਫਿਰ ਜਿਹੜਾ ਕੈਨੇਡਾ ਮੇਰਾ ਕਿਸੇ ਨਾਲ ਕੋਈ ਰਾਬਤਾ ਨਹੀਂ, ਬਲਕਿ ਸਰਦਾਰ ਹਕੂਮਤ ਸਿੰਘ ਮੱਲ੍ਹੀ ਸਾਹਿਬ ਅੱਜ ਖੁਦ ਆਏ ਨੇ, ਖਬਰਾਂ ਪੜ੍ਹ ਕੇ ਅਖਬਾਰਾਂ ਦੇ ਵਿੱਚ, ਕਹਿੰਦੇ ਮੈਂ ਬੜੀ ਦੇਰ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਮੈਂ ਪਾਕਿਸਤਾਨ ਜਾਵਾਂ, ਜਾ ਕੇ ਤੁਹਾਡਾ ਸ਼ੁਕਰੀਆ ਅਦਾ ਕਰਾਂ। ਤੇ ਮੈਂ ਉਹਨਾਂ ਦੀ ਵਾਲਦਾ ਤੋਂ ਤਾਂ ਬਹੁਤ ਦੇਰ ਦਾ ਮੁਤਾਰਫ ਮੈਂ, ਬੀਬੀ ਪ੍ਰਕਾਸ਼ ਨੂੰ ਕੌਣ ਨਹੀਂ ਜਾਣਦਾ, ਉਹ ਭਗਤ ਸਿੰਘ ਦੀ ਬੜੀ ਲਾਡਲੀ ਚਹੇਤੀ ਭੈਣ ਸੀ, ਛੋਟੀ ਭੈਣ। ਤੇ ਉਹਨਾਂ ਦੇ ਬੇਟੇ ਆਏ ਸਾਡੇ ਵਾਸਤੇ, ਇੰਤਹਾਈ ਕਾਬਲ ਇਹਤਰਾਮ ਨੇ ਸਰਦਾਰ ਹਕੂਮਤ ਸਿੰਘ ਮੱਲ੍ਹੀ ਸਾਹਿਬ। ਉਹਨਾਂ ਨੇ ਬੜਾ ਤਾਵੁਨ ਕੀਤਾ। ਉਹਨਾਂ ਨੇ ਕਿਹਾ ਜੀ ਮੈਂ ਇਸ ਕੇਸ ਵਿੱਚ ਤੁਹਾਡੇ ਨਾਲ ਖੜ੍ਹਾ ਹੋਵਾਂਗਾ, ਕੰਧੇ ਨਾਲ ਕੰਧਾ ਲਾ ਕੇ। ਉਹਨਾਂ ਨੇ ਉਹ ਕੋਰਟ ਰੂਮ ਦੇਖਿਆ ਜਿੱਥੇ ਹੀਅਰਿੰਗ ਹੋ ਰਹੀ ਹੈ, ਸਮਾਅਤ ਹੋ ਰਹੀ ਹੈ। ਸਾਡੇ ਕੋਲ ਆਏ ਲਾਹੌਰ ਹਾਈ ਕੋਰਟ ਫਰਵਰੀ ਦੇ ਮਹੀਨੇ 'ਚ, ਪਟੀਸ਼ਨ ਦੀ ਕਾਪੀ ਲੈ ਕੇ ਗਏ ਨੇ, FIR ਦੀ ਕਾਪੀ ਲੈ ਕੇ ਗਏ ਨੇ। FIR Urdu 'ਚ ਸੀ। ਮੈਨੂੰ ਕਹਿੰਦੇ ਯਾਰ ਕਾਪੀ ਦਿਓ ਕੁਰੈਸ਼ੀ ਸਾਹਿਬ, ਮੈਂ ਦਿੱਤੀ ਕਾਪੀ। ਉਹ ਕਹਿੰਦੇ ਜਦੋਂ ਇੰਡੀਆ ਗਏ ਤੇ ਸਾਨੂੰ ਬੜੀ ਪਰੇਸ਼ਾਨੀ ਹੋਈ, ਉਹਨੂੰ ਉਰਦੂ ਨੂੰ ਕੋਈ ਜਾਣਦਾ ਨਹੀਂ ਸੀ। ਫਿਰ ਇੱਕ ਇਮਾਮ ਮਸਜਿਦ ਕੋਲ ਗਏ ਹੈ, ਉਹਨਾਂ ਨੇ ਪੜ੍ਹ ਕੇ ਸਾਰੀ ਸੁਣਾਈ FIR ਦੇ ਵਿੱਚ ਕੀ ਲਿਖਿਆ ਹੈ।
ਜੀ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਤੁਸੀਂ ਉਸ ਥਾਂ ਦੇ ਉੱਤੇ ਲੜਾਈ ਲੜਦੇ ਪਏ ਹੋ ਭਗਤ ਸਿੰਘ ਦੇ ਇਨਸਾਫ ਦੇ ਲਈ, ਉਸ ਇਨਸਾਫੀ ਦੇ ਲਈ ਤੁਸੀਂ ਆਪ ਵੀ ਤੁਹਾਨੂੰ ਦੱਸਿਆ ਕਿ ਤੁਹਾਨੂੰ ਥ੍ਰੈਟਸ ਆ ਰਹੀਆਂ ਨੇ। ਜਿਹੜੀ ਤੁਹਾਡੀ ਫਾਊਂਡੇਸ਼ਨ ਹੈਗੀ ਆ, ਕਿਆ ਫਾਊਂਡੇਸ਼ਨ ਨੂੰ ਹੁਣ ਵੀ ਲਗਾਤਾਰ ਧਮਕੀਆਂ ਦੇ ਰਹੇ ਨੇ ਔਰ ਧਮਕੀਆਂ ਦੇਣ ਵਾਲੇ ਹੈ ਕੌਣ ਹੈ ਔਰ ਕਿਉਂ ਤੁਹਾਨੂੰ ਰੋਕਣਾ ਚਾਹੁੰਦੇ ਆ?
ਥ੍ਰੈਟਸ ਸਾਨੂੰ ਹੁਣ ਵੀ ਹਨ, ਬਿਲਕੁਲ ਹਨ, ਮਜ਼ਹਬੀ ਜਮਾਤਾਂ ਵੱਲੋਂ, ਦੀਗਰ ਲੋਕਾਂ ਵੱਲੋਂ। ਤੇ ਅਸੀਂ ਤੇ ਖੈਰ ਉੱਥੇ ਰਹਿ ਕੇ ਉਹਨਾਂ ਦਾ ਮੁਕਾਬਲਾ ਕਰ ਰਹੇ ਹਾਂ। ਕਦੀ ਸਾਨੂੰ ਕਹਿੰਦੇ ਜਦੋਂ ਅਸੀਂ ਕੋਈ ਉਹਨਾਂ ਦਾ ਦਿਨ ਮਨਾਉਂਦੇ, ਸਾਡੇ ਖਿਲਾਫ ਬਿਆਨ ਦਿੰਦੇ ਨੇ, ਸਟੇਟਮੈਂਟ ਆਉਂਦਾ ਉਹਨਾਂ ਦਾ ਅਖਬਾਰਾਂ 'ਚ, ਭਗਤ ਸਿੰਘ ਦੇ ਭਗਤ ਭਗਤ ਹਿੰਦੁਸਤਾਨ ਜਾਣ। ਇਹ ਕੀ ਗੱਲ ਹੋਈ? ਭਗਤ ਸਿੰਘ ਤੇ ਇਸ ਦੋਨਾਂ ਸਰਜ਼ਮੀਨ ਦਾ ਬੇਟਾ ਸੀ, ਪਾਕਿਸਤਾਨ 'ਚ ਪੈਦਾ ਹੋਇਆ ਹੈ, ਹਿੰਦੁਸਤਾਨ ਦਾ ਹੀਰੋ, ਪਾਕਿਸਤਾਨ ਦਾ ਬੇਟਾ, ਉਹ ਪਾਕਿਸਤਾਨ ਦਾ ਵੀ ਹੀਰੋ ਹੈ। ਤੇ ਮੈਂ ਫਿਰ ਅਸੀਂ ਫਿਰ ਸਟੇਟਮੈਂਟ ਦਿੱਤਾ ਕਿ ਭਗਤ ਸਿੰਘ ਦੀ ਮੁਖਾਲਫਤ ਬਾਨੀ ਪਾਕਿਸਤਾਨ ਕਾਇਦ ਆਜ਼ਮ ਮੁਹੰਮਦ ਅਲੀ ਜਿਨਾਹ ਦੀ ਮੁਖਾਲਫਤ ਹੈ। ਬਾਨੀ ਪਾਕਿਸਤਾਨ ਕਾਇਦ ਆਜ਼ਮ ਮੁਹੰਮਦ ਅਲੀ ਜਿਨਾਹ ਨੇ 4 ਸਤੰਬਰ ਤੇ 12 ਸਤੰਬਰ 1929 ਨੂੰ ਸੈਂਟਰਲ ਅਸੈਂਬਲੀ ਦਿੱਲੀ 'ਚ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਇਸ ਅਲਫਾਜ਼ 'ਚ ਖਰਾਜ ਤਹਿਸੀਨ ਪੇਸ਼ ਕੀਤਾ ਸੀ ਕਿ ਭਗਤ ਸਿੰਘ ਜੈਸਾ ਬਹਾਦਰ ਤੇ ਜੁਰਤਮੰਦ ਸ਼ਖਸ ਅੱਜ ਤੱਕ ਬਰਸਗੀਰ ਪਾਕ ਹਿੰਦ 'ਚ ਪੈਦਾ ਨਹੀਂ ਹੋਇਆ।
ਇਹ ਲਫ਼ਜ਼ ਨੇ ਬਾਨੀਏ ਪਾਕਿਸਤਾਨ ਦੇ ਉਹਨਾਂ ਦੇ ਮੁਤਲਕ। ਫਿਰ ਦੂਸਰਾ, ਅਸੀਂ ਇਹ ਕੇਸ ਕਰਕੇ ਵਰਲਡ ਲੈਵਲ ਤੇ ਇੱਕ ਮੈਸੇਜ ਦਿੱਤਾ ਮੁਸਲਮਾਨਾਂ ਨੇ ਕਿ ਮੁਸਲਮਾਨ ਮੁਤਅੱਸਬ ਤੇ ਤੰਗ ਨਜ਼ਰ ਨਹੀਂ ਹੈਗੇ, ਬਲਕਿ ਹੀਰੋ ਦੇ ਰੋਲ ਦਾ ਇਹਤਰਾਮ ਕਰਦੇ ਨੇ। ਹੀਰੋ ਦਾ ਤਾਲੁਕ ਕਿਸੇ ਵੀ ਮਜ਼ਹਬ ਤੇ ਮਸਲਕ ਨਾਲ ਕਿਉਂ ਨਾ ਹੋਵੇ।
ਪਾਕਿਸਤਾਨ ਦੇ ਅੰਦਰੂਨੀ ਹਾਲਾਤ ਦੀ ਗੱਲ ਕਰਦਾ ਤਾਂ ਜਿਹੜੀ ਘੱਟ ਗਿਣਤੀ ਭਾਈਚਾਰਾ ਹੈ, ਜਿਸ ਤਰੀਕੇ ਨਾਲ ਹੁਣ ਪਿਛਲੇ ਦਿਨੀ ਇੱਕ ਸਿੱਖ ਦੀ ਵੀ ਉੱਥੇ ਹੱਤਿਆ ਕਰ ਦਿੱਤੀ ਗਈ ਖੈਬਰ ਪਖਤੂਨ ਇਲਾਕੇ 'ਚ, ਜਿਹੜਾ ਘੱਟ ਗਿਣਤੀ ਭਾਈਚਾਰਾ ਹੈ ਪਾਕਿਸਤਾਨ ਦੇ ਵਿੱਚ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਈਸਾਈ ਹੈ, ਚਾਹੇ ਉਹ ਸਿੱਖ ਹੈ, ਤੁਸੀਂ ਮੰਨਦੇ ਹੋ ਕਿ ਉਹ ਸੁਰੱਖਿਅਤ ਹੈ ਉੱਥੇ?
ਮੈਂ ਦੇਖਿਆ ਜੀ, ਮੈਂ ਸਿਆਸਤਦਾਨ ਨਹੀਂ ਹੈਗਾ, ਮੈਂ ਇੱਕ ਭਗਤ ਸਿੰਘ ਮੈਮੋਰੀਅਲ ਫਾਊਂਡੇਸ਼ਨ ਨੂੰ ਰਿਪਰੈਜ਼ੈਂਟ ਕਰਦਾ ਹਾਂ। ਕੋਈ ਭਗਤ ਸਿੰਘ ਤੋਂ ਮੁਤਲਕਾ ਕੋਈ ਸਵਾਲ ਹੈ ਤਾਂ ਮੈਨੂੰ ਦੱਸੋ, ਮੈਂ ਹਾਜ਼ਰ ਹੈਗਾ, ਤੁਹਾਡੇ ਸਾਹਮਣੇ ਬੈਠੇ ਹੈਗੇ। ਇਹ ਸਿਆਸਤਦਾਨਾਂ ਕੋਲ ਤੁਸੀਂ ਇਸ ਤਰ੍ਹਾਂ ਦਾ ਸਵਾਲ ਕਰੋ ਜਦੋਂ ਕੋਈ ਸਿਆਸਤਦਾਨ ਆਵੇ ਇਸ ਮੁਲਕ 'ਚ। ਮੈਂ ਸੌਰੀ, ਮੈਂ ਇਸ 'ਤੇ ਕੋਈ ਮੇਰਾ ਕਮੈਂਟਸ ਨਹੀਂ, ਕੋਈ ਤਬਸਰਾ ਨਹੀਂ ਇਸ 'ਤੇ ਮੇਰਾ।
ਤੁਹਾਡੀ ਜਿਹੜੀ ਫਾਊਂਡੇਸ਼ਨ ਹੈ, ਇਹ ਕੀ ਕੀ ਕੰਮ ਕੀ ਕਰ ਰਹੀ ਹੈ ਭਗਤ ਸਿੰਘ ਦੇ ਉੱਤੇ?
ਇਹ ਫਲਾਹੀ ਕੰਮ ਕਰ ਰਹੀ ਹੈ, ਜਿਹਦੇ 'ਚ ਅਸੀਂ ਭਗਤ ਸਿੰਘ ਦਾ ਪੈਗਾਮ ਜਿਹੜਾ ਅਮਨ ਦਾ, ਪੀਸ ਦਾ, ਮੁਹੱਬਤ ਦਾ, ਉਹ ਅਸੀਂ ਆਮ ਕਰਨ ਵਾਸਤੇ ਲਿਟਰੇਚਰ ਛਾਪੇ। ਉਸ 'ਤੇ ਸਾਡਾ ਭਗਤ ਸਿੰਘ ਫ੍ਰੀ ਐਂਬੂਲੈਂਸ ਸਰਵਿਸ ਸ਼ੁਰੂ ਕਰਨ ਦਾ ਪ੍ਰੋਗਰਾਮ ਹੈ ਲਾਹੌਰ ਦੇ ਵਿੱਚ, ਉਹ ਬਲਕਿ ਤੇਜ਼ੀ ਨਾਲ ਜਿਹੜਾ ਏਜੰਡਾ ਅੱਗੇ ਵਧ ਰਿਹਾ ਹੁੰਦਾ। ਤੇ ਉਸ ਤੋਂ ਇਲਾਵਾ ਜਿਹੜਾ ਭਗਤ ਸਿੰਘ ਸਟੱਡੀ ਸਰਕਲ ਕਾਇਮ ਕਰਨਾ ਚਾਹੁੰਦੇ ਸੀ ਲਾਹੌਰ ਦੇ ਵਿੱਚ, ਤੇ ਇਸੇ ਤਰ੍ਹਾਂ ਭਗਤ ਸਿੰਘ ਹਾਰਟ ਹਸਪੀਟਲ ਅਸੀਂ ਬਣਾਉਣਾ ਚਾਹੁੰਦੇ ਹਾਂ। ਉਹਨੇ ਦੁਖੀ ਇਨਸਾਨੀਅਤ ਵਾਸਤੇ ਕੰਮ ਕੀਤਾ ਸੀ ਭਗਤ ਸਿੰਘ ਨੇ, ਉਹਦਾ ਜਿਹੜਾ ਸੋਚ ਸੀ ਉਹਨੂੰ ਅਸੀਂ ਅੱਗੇ ਵਧਾਉਣਾ ਚਾਹੁੰਦੇ ਹਾਂ। ਉਹਦੀ ਸੋਚ ਪਿਆਰ ਦੀ ਸੋਚ ਸੀ, ਮੁਹੱਬਤ ਦੀ ਸੋਚ ਸੀ, ਭਾਈਚਾਰੇ ਦੀ ਸੋਚ ਸੀ, ਅਮਨ ਦੀ ਸੋਚ ਸੀ, ਆਸ਼ਤੀ ਦੀ ਸੋਚ ਸੀ ਉਹਨਾਂ ਦੀ।
ਚੀਜ਼ ਹੋਰ ਹੈ ਕਿ ਦੋਹਾਂ ਮੁਲਕਾਂ ਨੂੰ, ਹਿੰਦੁਸਤਾਨ ਔਰ ਪਾਕਿਸਤਾਨ ਨੂੰ, ਜਿਹੜੀ ਗੱਲਬਾਤ ਹੈ, ਡਾਇਲੋਗ ਹੈ, ਉਹ ਗੱਲਬਾਤ ਦਾ ਸਿਲਸਿਲਾ ਜਾਰੀ ਰਹਿਣਾ ਚਾਹੀਦਾ ਹੈ।
ਇਹ ਤੁਸੀਂ ਬੜਾ ਅੱਛਾ ਸਵਾਲ ਕੀਤਾ, ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ। ਤੁਸੀਂ ਇਸ ਸਵਾਲ ਨਾਲ ਮੈਨੂੰ ਇੱਕ ਹੋਰ ਅੱਗੇ ਮੇਰੀ ਗੱਲ ਨੂੰ ਵਧਾਉਣ ਦਾ ਮੌਕਾ ਫਰਾਹਮ ਕੀਤਾ। ਦੋਨਾਂ ਮੁਲਕਾਂ ਦੇ ਸਰਬਰਾਹ, ਹਿੰਦੁਸਤਾਨ ਤੇ ਪਾਕਿਸਤਾਨ ਦੇ ਸਰਬਰਾਹ, ਉਹਨਾਂ ਨੇ ਸਿਰਫ ਆਪਣੀ ਹੱਦ ਤੱਕ ਦੋਸਤੀਆਂ ਪਾਲੀਆਂ ਨੇ। ਅਗਰ ਉਹ ਵਾਕਈ ਮੁਖਲਸ ਨੇ ਦੋਸਤੀ ਅਮਲ 'ਚ, ਤੇ ਫਿਰ ਸਾਡੇ ਭਗਤ ਸਿੰਘ ਰੀਓਪਨ ਕੇਸ ਨੂੰ ਬੁਨਿਆਦ ਬਣਾ ਕੇ ਦੋਸਤੀ ਦਾ ਲੰਬਾ ਸਫ਼ਰ ਇਖਤਿਆਰ ਕਰਨ। ਦੋਨਾਂ ਮੁਲਕਾਂ ਦੀ ਜਨਤਾ, ਆਵਾਮ ਗੁਰਬਤ ਦੀ ਲਕੀਰ ਤੋਂ ਵੀ ਥੱਲੇ ਦੀ ਜ਼ਿੰਦਗੀ ਬਸਰ ਕਰ ਰਹੇ ਨੇ। ਉਹਨਾਂ 'ਚ ਇਨਕਲਾਬ ਆ ਸਕਦਾ ਹੈ, ਖੁਸ਼ਹਾਲੀ ਆ ਸਕਦੀ ਹੈ, ਉਹ ਤੋਂ ਗੁਰਬਤ ਦੂਰ ਹੋ ਸਕਦੀ ਹੈ। ਅੱਗੇ ਵਧਣ ਤੇ ਭਗਤ ਸਿੰਘ ਰੀਓਪਨ ਕੇਸ ਨੂੰ ਬੁਨਿਆਦ ਬਣਾਉਣ, ਸਾਡਾ ਸਾਂਝਾ ਹੀਰੋ ਸੀ ਦੋਨਾਂ ਮੁਲਕਾਂ ਦਾ।